ਵਾਹਿਗੁਰੂ ਵਾਹਿਗੁਰੂ, ਸਤਨਾਮ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ। ਸਾਧ ਸੰਗਤ।
ਬਿਲਕੁਲ ਜੀ, ਸਰਦਾਰ ਤਰਲੋਚਨ ਸਿੰਘ ਜੀ ਸੂੰਢ ਸਾਹਿਬ ਬਹੁਤ ਅ, ਸਤਿਕਾਰਯੋਗ ਸਾਡੀ ਪਾਰਟੀ ਦੇ ਕੁਲੀਗ ਸੀਗੇ।
ਉਹਨਾਂ ਲਈ ਪ੍ਰੇਅਰ, ਉਹਨਾਂ ਦੀ ਇਬਾਦਤ, ਉਹਨਾਂ ਦੀ ਅਰਦਾਸ ਅਸੀਂ ਹਮੇਸ਼ਾ ਕਰਦੇ ਹੋਏ
ਬੜਾ ਹੀ ਦੁਖਦਾਈ ਤੇ ਬੜਾ ਬੇਵਕਤ ਅਕਾਲ ਚਲਾਣਾ। ਉਹਨਾਂ ਦੇ ਪਰਿਵਾਰ ਨਾਲ ਹਮਦਰਦੀ ਕਰਨ ਲਈ, ਉਸ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਨ ਲਈ ਅੱਜ ਸਾਰੀ ਪਾਰਟੀ ਦੇ ਲੀਡਰਸ, ਬਹੁਤ ਸਾਰੇ ਇਲਾਕੇ ਦੇ ਲੋਕ ਔਰ ਬੜਾ ਵੱਡਾ ਇਕੱਠ ਉਹਨਾਂ ਨਾਲ ਹਮਦਰਦੀ ਕਰਨ ਲਈ ਆਇਆ ਤੇ ਮੇਰੀ ਵੀ ਇਹੀ ਅਰਦਾਸ ਕਾਮਨਾ ਕਿ ਵਾਹਿਗੁਰੂ ਉਹਨਾਂ ਨੂੰ ਆਤਮਿਕ ਸ਼ਾਂਤੀ ਬਖਸ਼ੇ।
ਇੱਕ ਜ਼ਰੂਰ ਹੁੰਦਾ ਹੈ ਜਿਹੜੇ ਨੇ ਕਿਹਾ, ਅਸੀਂ ਸਾਰੇ ਜਿਹੜੇ ਉਹਨੂੰ ਜਾਣਦੇ ਹਾਂ, ਇਹ ਜਾਣਦੇ ਹਾਂ ਉਹਨਾਂ ਦਾ ਬਰਾਂਚ ਕਿ ਵਧੀਆ ਪੋਜੀਸ਼ਨ ਨੂੰ ਵੀ ਉਹ ਕਾਰ ਤੇ ਜਦ ਉਹਨਾਂ ਦੇ ਇੱਕ ਲਸਕੇ ਫਾਦਰ, ਜਿਨ੍ਹਾਂ ਦਾ ਮੈਨੂੰ ਮਾਣ ਹਾਸਲ ਸੀ ਕਿ ਮੈਂ ਉਹਨਾਂ ਦੇ ਦਰਸ਼ਨ ਕਰਦਾ ਰਿਹਾ, ਉਹਨਾਂ ਨਾਲ ਹੀ ਗੱਲਬਾਤ।
ਬਹੁਤ ਅੱਛੀ ਫੈਮਿਲੀ ਬੈਕਗ੍ਰਾਉਂਡ ਹੈ, ਚੌਧਰੀ ਜਗਤ ਰਾਮ ਜੀ, ਚੰਗੇ ਸੰਸਕਾਰਾਂ ਵਾਲਾ ਪਰਿਵਾਰ ਹੈ, ਇਸ ਕਰਕੇ ਅੱਜ ਉਹਨਾਂ ਦਾ ਇੱਥੇ ਹਾਜ਼ਰੀ ਭਰੀ।
ਭਾਈਆਂ ਜੈ ਧੰਨ ਕਰ ਲਿਆ ਕਿਉ ਗਣਿਆ ਪਹਿਚਾਨਾ ਬੜੀ ਅਮਲ ਦੇ ਕੀਤੇ ਭੂਮੀ ਵਿੱਚ ਦਰਗਾ ਧਨਾਸਰੀ। ਤਿਨਹਿ ਸੁਣਿਆ ਦੁਖ ਸੁਖ ਤੇਰਾ ਤਿਨਹਿ ਸੁਣਿਆ ਦੁਖ ਸੁਖ ਤੇਰਾ ਤੋ ਬਿਨ ਨੀਕੀ ਕਟਾਈ ਜੀ ਕੀ ਏਕੈ ਰਹਾਉ। ਅੰਮ੍ਰਿਤ ਨਾਮ ਨਿਰਗੁਣ ਕਹੀਆ ਗੁਰ ਦੀਨੋ ਮਨ ਤਾਨੀ ਲੰਕਾਰ ਥੈਲੀ ਹੋਈ ਹੈ ਸੁਖ ਸੁਖਾ ਬਾਜੇ ਆਨੰਦ ਬਾਣੀ। ਕਹੋ ਨਾਨਕ ਨਿਹਚਲ ਘਰ ਵਾਸਿਓ। ਵਾਹਿਗੁਰੂ ਜੀ ਕੀ ਫਤਿਹ।
Do you think ਕਿ ਇਸ ਜਗ੍ਹਾ ਦੇ ਉੱਤੇ ਆਪਾਂ ਨੂੰ ਇਸ ਤਰ੍ਹਾਂ ਦੀ ਗੱਲ ਕਰਨੀ
ਸਾਦਗੀ ਦੇ ਨਾਲ ਮਾਨਸਿਕ ਜਗਤ ਕੰਮ ਕੀਆ।
ਫਿਰ ਵੀ ਸਰ, ਕੋਈ
ਚਾਹੀਦੀ ਹੈ?
ਹੁੰਦੇ ਹੋਏ ਵੀ ਉਹ ਲੋਕਾਂ ਦੇ ਵਿੱਚ ਰਹਿੰਦੇ ਸਨ।
ਆਉਣ ਵਾਲੇ ਸਤਾਈ ਦੀ ਜਿਹੜੀ ਸੀ
ਦੇਖੋ, ਅਹ ਮੈਂ ਸਮ- ਮੈਂ ਸਮਝਦਾ ਵਾਂ ਕਿ ਦੇਖੋ, ਇੱਕ ਇਹ- ਇਹਨੂੰ ਸੈਮੀਫਾਈਨਲ ਆਪਾਂ ਨਹੀਂ ਮੰਨ ਸਕਦੇ।
ਉਹ ਸੰਸਕਾਰ ਤਰਲੋਚਨ ਸਿੰਘ ਜੀ ਨੇ
ਜੀ
ਆਈ ਐਕਸਪਲੇਨ you shortly.
ਅਤੇ ਉਹੀ ਜਜ਼ਬਾਤ ਦੇ ਨਾਲ ਉਹਨਾਂ ਤੋਂ ਬਾਅਦ ਉਹਨਾਂ ਨੇ ਆਪਣਾ ਉਹ ਵੱਡਾ ਅਹੁਦਾ ਛੱਡ ਕੇ ਲੋਕ ਸੇਵਾ ਦੇ ਵਿੱਚ ਪੈ ਗਏ।
ਤੁਹਾਨੂੰ ਯਾਦ ਹੈ ਸਭ ਨੂੰ ਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਬਿਲਕੁਲ ਇਸ ਦਾ ਗੁਆਂਢੀ ਹਲਕਾ ਸੀ ਖਡੂਰ ਸਾਹਿਬ।
ਜੀ ਜੀ
ਰਮਨਜੀਤ ਸਿੰਘ ਸਿੱਕੀ ਸਾਡੇ ਐਮਐਲਏ ਸੀਗੇ ਤੇ ਬੇਅਦਬੀਆਂ ਤੋਂ ਬਾਅਦ ਉਹਨਾਂ ਨੇ ਪੰਦਰਾਂ ਦੋ ਹਜ਼ਾਰ ਪੰਦਰਾਂ ਚ ਬੇਅਦਬੀ ਹੋਈ, ਉਹਨਾਂ ਨੇ ਅਸਤੀਫਾ ਦੇ ਦਿੱਤਾ।
ਇਨਸਾਨ ਦੇ ਆਪਣੇ ਹੱਥ ਨਹੀਂ ਹੈ ਕਿ ਜਿਸ ਕੇ लिए ਕੋਈ ਬਹਿੰਦਾ ਹੈ, ਜਿਸਕੀ ਵਕਤ ਕੋਈ ਲੈ ਜਾਏਗਾ, ਰੋਸ਼ਨੀ ਕੇ ਝੋਕੇ ਤੇ।
ਉਸ ਤੋਂ ਬਾਅਦ ਬਾਈ ਇਲੈਕਸ਼ਨ ਹੋਈ। ਉਹ ਦੋ ਹਜ਼ਾਰ ਸੋਲਾਂ ਦੀ ਬਾਈ ਇਲੈਕਸ਼ਨ ਅਕਾਲੀ ਦਲ ਬਾਦਲ ਕਾਫੀ ਵੱਡੇ ਮਾਰਜਨ ਨਾਲ ਜਿੱਤਿਆ।
ਅਸੀਂ ਇਸ ਤੇ ਕੋਈ ਰੋਲ ਨਹੀਂ ਕਰ ਸਕਦੇ। ਇਨਸਾਨ ਤਾਂ ਇੱਕ ਪਰਮਾਤਮਾ ਦਾ ਫਜ਼ਲ ਹੈ ਕਿ ਇਸ ਵਕਤ ਤੋਂ ਗੱਲ ਕਰੀਏ ਆਪਣੀ ਮਰਜ਼ੀ ਹੈ, ਸਾਨੂੰ ਤਾਂ ਭਾਣਾ ਮੰਨਣਾ ਹੈ।
ਹੁਣ ਸੋਲਾਂ ਚ ਜਿਹੜੀ ਪਾਰਟੀ ਜਿੱਤ ਰਹੀ ਹੈ ਤੇ ਉਸ ਸੈਮੀਫਾਈਨਲ ਹੋਣਾ ਚਾਹੀਦਾ ਸੀਗਾ, ਤੇ ਸਤਾਰਾਂ ਵਿੱਚ ਇਲੈਕਸ਼ਨ ਆਉਂਦੀ ਹੈ ਤੇ ਬਾਦਲ ਅਕਾਲੀ ਦਲ ਦੇ ਸਿਰਫ ਚੌਦਾਂ ਐਮਐਲਏ ਜਿੱਤਦੇ ਨੇ।
ਕਾਫੀ ਸਮੇਂ ਤੋਂ ਜਿਵੇਂ ਮੈਂ ਕਹਿ ਰਿਹਾ ਹਾਂ, ਉਹਨਾਂ ਦੇ ਨਾਲ ਕੰਮ ਕਰਨ ਦਾ ਮੌਕਾ ਮਿਲਿਆ।
ਸੋ ਦੇਅਰਫੋਰ ਬਾਈ ਇਲੈਕਸ਼ਨਾਂ ਦਾ ਟਰੈਕ ਰਿਕਾਰਡ ਕੱਢ ਲਓ, ਇਹ ਨੱਬੇ ਪਰਸੈਂਟ ਪਚਾਨਵੇਂ ਪਰਸੈਂਟ ਸਰਕਾਰਾਂ ਜਿੱਤਦੀਆਂ ਨੇ।
ਦੇਖਾਂ ਉੱਥੇ ਮੈਂ ਵੇਖਿਆ ਕਿ ਕਿਸ ਢੰਗ ਦੇ ਨਾਲ ਉਹ ਸਾਰੇ ਜਿਹੜੇ ਲੋਕ ਉਹਨਾਂ ਦੇ ਵਾਕਫ ਸਨ, ਉਹਨਾਂ ਦੇ ਕੋਲੇ ਉਹ ਉੱਥੇ ਪਹੁੰਚ ਰਹੇ ਸਨ, ਉਹਨਾਂ ਦੇ ਵਿੱਚ ਸ਼ਾਮਲ ਉਹਨਾਂ ਨੇ ਆਪਣੇ ਹੋ ਰਹੇ ਸਨ ਅਤੇ ਕਿੰਨਾ ਵੱਡਾ ਉਹਨਾਂ ਨੇ ਆਪਣਾ ਆਪਣਾ ਇੱਕ ਇਮੇਜ, ਆਪਣੇ ਇੱਕ ਇੰਪੈਕਟ ਛੱਡਿਆ।
ਪੁਲਿਸ ਦਾ ਤੰਤਰ, ਮਸ਼ੀਨਰੀ ਦਾ ਦੁਰਉਪਯੋਗ, ਭੈ, ਪਰਚੇ, ਦਾਰੂ, ਪੈਸਾ, ਔਰ ਆਮ ਆਦਮੀ ਪਾਰਟੀ ਨੇ ਤਾਂ ਇਹਨਾਂ ਸਾਰਿਆਂ ਮਗਰਲੀਆਂ ਸੱਤਰ ਸਾਲਾਂ ਦਾ ਰਿਕਾਰਡ ਤੋੜਿਆ। ਉਹਨਾਂ ਨੇ ਬਹੁਤ ਵੱਡੇ ਪੱਧਰ ਤੇ ਆਪਣੇ ਵਿਰੋਧੀਆਂ ਦੇ ਪਰਚੇ ਦਰਜ ਕੀਤੇ ਔਰ ਟੈਰਰਾਈਜ਼ ਕੀਤਾ ਵੋਟਰਸ ਨੂੰ।
ਅਗਰ ਕਹੀਏ ਕਿ ਅਗਰ ਭਾਸ਼ਾ ਦੇ ਵਿੱਚ ਇੱਕ ਨੂੰ ਵੀ ਮਿਲ ਕੇ ਕਿੱਲਾ ਕੱਢ ਲੈਂਦੇ ਸਨ, ਉਸ ਨੂੰ ਆਪਣਾ ਬਣਾ ਲੈਂਦੇ।
ਇਸ ਕਰਕੇ ਮੈਂ ਇਸ ਨੂੰ ਬਿਲਕੁਲ ਨਹੀਂ ਮੰਨਦਾ। ਮੈਂ ਇਸ ਨਤੀਜੇ ਨੂੰ ਬਿਲਕੁਲ, I do not take it seriously. ਇੱਕ ਹੋਰ ਉਦਾਹਰਨ ਦੇ ਦੇਣਾ ਕਿ ਦੋ ਹਜ਼ਾਰ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ, ਆਮ ਆਦਮੀ ਪਾਰਟੀ ਆਪੋਜੀਸ਼ਨ ਸੀ, ਇੱਕ ਵੀ ਜਿਮਨੀ ਚੋਣ ਨਹੀਂ ਜਿੱਤੇ, ਤੇ ਬਾਅਦ ਜਦੋਂ ਬਾਈ ਆਈ ਹੈ ਤੇ ਉਹ ਬਾਨਵੇਂ ਜਿੱਤ ਗਏ ਨੇ।
ਕੋਈ ਅਜਿਹਾ ਨਹੀਂ ਹੋਏਗਾ, ਕੋਈ ਉਹਨਾਂ ਦਾ ਵਾਕਫ ਨਾਲ ਉਹਨਾਂ ਦਾ ਵਾਸਤਾ ਪਿਆ ਤੇ ਉਹ ਇਹ ਨਾ ਕਹੇ ਕਿ ਤਰਲੋਚਨ ਸਿੰਘ ਮੇਰੇ ਮੇਰੇ ਨਾਲ ਸਾਰਿਆਂ ਨਾਲੋਂ ਵੱਧ ਸੀ ਉਹਨਾਂ ਦਾ।
ਇੱਥੇ ਬਸ ਨਹੀਂ, ਸ਼੍ਰੋਮਣੀ ਅਕਾਲੀ ਦਲ ਉਦੋਂ ਵੀ ਦੋ ਹਜ਼ਾਰ ਸਤਾਰਾਂ ਤੋਂ ਬਾਈ ਚ ਨੰਬਰ ਦੋ ਤੇ ਆਉਂਦਾ ਰਿਹਾ ਵਾ।
ਇਸ ਤਰ੍ਹਾਂ ਦਾ ਇੱਕ ਇਨਸਾਨ ਦੀ ਆਪਣੀ ਸ਼ਖਸੀਅਤ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਹੋਵੇ, ਉਹ ਸ਼ਾਇਦ ਬਹੁਤ ਉੱਚਾ ਵੱਡਾ ਇਨਸਾਨ ਹੋ।
ਅੱਛਾ, ਇੱਕ ਇਲੈਕਸ਼ਨ ਸ਼੍ਰੋਮਣੀ ਅਕਾਲੀ ਦਲ ਮਨਪ੍ਰੀਤ ਸਿੰਘ ਅਯਾਲੀ ਦੀ ਜਿੱਤ ਵੀ ਗਏ, ਦੋ ਹਜ਼ਾਰ ਸ਼ਾਇਦ ਵੀਹ ਇੱਕੀ ਚ ਕਿਤੇ ਹੋਈ ਸੀਗੀ, ਤੇ ਬਾਈ ਦੇ ਵਿੱਚ ਜਦੋਂ ਅਸੈਂਬਲੀ ਹੁੰਦੀ ਆ ਤੇ ਸ਼੍ਰੋਮਣੀ ਅਕਾਲੀ ਦਲ ਫਿਰ ਤਿੰਨ ਸੀਟਾਂ ਤੇ ਆ ਜਾਂਦਾ।
ਮੌਕੇ ਤੇ ਜਦ ਅਸੀਂ ਉਹਨਾਂ ਦੀ ਅੰਤਿਮ ਅਰਦਾਸ ਕੀਤੀ ਹੈ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਇਹ ਇਨਸਾਨ ਸੀ ਜਿਹੜਾ ਪਰਮਾਤਮਾ ਦੇ ਚਰਨਾਂ ਦੇ ਵਿੱਚ ਨਹੀਂ ਅਸੀਂ ਅਰਦਾਸ ਕਰਦੇ ਹਾਂ।
ਸੋ ਇਹ ਇਹ ਮਿਸਲੀ ਇਹ ਮਿਸਲੀਡਿੰਗ ਰਿਜ਼ਲਟ। ਹਾਂ, ਕਾਂਗਰਸ ਦਾ ਇੰਨੀ ਘੱਟ ਵੋਟ ਪੈਣਾ ਚਿੰਤਾਜਨਕ ਹੈ। ਵੀ we should sit down, introspect.
ਸਾਨੂੰ ਅਗਰ ਅੱਜ ਕੁਝ ਹੋਰ ਮੰਗਣਾ ਹੈ, ਉਹ ਇਹ ਹੈ ਕਿ ਪਰਿਵਾਰ ਨੂੰ, ਭੈਣ ਵੀਰਾਂ ਦੀ ਨੂੰ, ਬੱਚਿਆਂ ਨੂੰ, ਨਮਾਜ਼ ਨੂੰ, ਸਾਰਿਆਂ ਨੂੰ ਭਾਣਾ ਮੰਨਣ ਦਾ ਇੱਕ ਬਲ ਬਖਸ਼ਣ ਅਤੇ ਜਿੰਨੇ ਵੀ ਉਹਨਾਂ ਦੇ ਸਾਥ ਦੇ ਸਾਡੇ ਸਾਥੀ ਸਨ, ਜਿਨ੍ਹਾਂ ਤੇ ਵੀ ਜਿਵੇਂ ਮੈਂ ਸ਼ੁਰੂ ਦੇ ਵਿੱਚ ਕਿਹਾ ਸੀ ਕਿ ਉਹਨਾਂ ਦਾ ਇੱਕ ਵੀਰ ਦਾ, ਇੱਕ ਦੋਸਤ, ਇੱਕ ਸਾਥੀ ਦਾ ਜਦ ਜਾਣਾ ਇੱਕ ਬਹੁਤ ਹੀ ਵੱਡੀ ਸਦਮੇ ਦੀ ਗੱਲ ਹੁੰਦੀ ਹੈ, ਇੱਕ ਵੱਡੀ ਸਾਡੇ ਲਈ ਦੁੱਖ ਦੀ ਗੱਲ ਹੁੰਦੀ ਹੈ।
ਸਾਨੂੰ ਵਿਚਾਰਨ ਦੀ, ਘੋਖਣ ਦੀ, ਸੋਚਣ ਦੀ ਲੋੜ ਹੈ ਕਿ ਕਿੱਥੇ ਸਾਡੇ ਤੋਂ ਗਲਤੀ ਹੋਈ ਹੈ। ਔਰ ਮੈਂ ਇਹ ਸਮਝਦਾ ਵਾਂ ਕਿ ਆਪੋਜੀਸ਼ਨ punjab, ਕਿਉਂਕਿ ਪੁਲਿਸ ਦਾ ਤੰਤਰ ਇੰਨਾ ਹਾਵੀ ਹੋਇਆ ਹੋਇਆ ਕਿ ਆਪੋਜੀਸ਼ਨ ਥੋੜੇ ਸਾਰੇ ਉਹਨਾਂ ਤੇ ਅਸਰ ਪਿਆ ਹੋਇਆ ਵਾ। ਆਪੋਜੀਸ਼ਨ ਨੂੰ ਜਿਹੜੇ ਮਸਲੇ ਉਠਾਉਣੇ ਚਾਹੀਦੇ ਨੇ, ਜਿਹੜੇ ਤਾਜ਼ੇ ਆਪਾਂ ਤੁਹਾਨੂੰ ਦੋ ਤਿੰਨ ਇਸ਼ੂਜ਼ ਗਿਣਾ ਦਿੰਦਾ। ਡੀਆਈਜੀ ਭੁੱਲਰ ਦੀ corruption, it was mega corruption. ਉਹਦੇ ਚ ਆਮ ਆਦਮੀ ਪਾਰਟੀ ਦਾ ਉਹਨਾਂ ਨੇ ਮਖੌਟਾ ਜਿਹੜਾ ਕੱਟੜ ਇਮਾਨਦਾਰੀ ਦਾ ਉਹ ਖਤਮ ਕਰਤਾ, ਧੋਤਾ, ਲੇਕਿਨ ਆਪੋਜੀਸ਼ਨ ਨੇ ਉਸ ਨੂੰ ਮਸਲੇ ਨੂੰ ਇੰਨੀ ਸੰਜੀਦਗੀ ਨਾਲ ਉਠਾਇਆ ਨਹੀਂ।
ਉਸ ਦੁੱਖ ਨੂੰ ਸਹਿਣ ਦਾ ਸਾਰਿਆਂ ਦੀ ਤਾਕਤ ਬਖਸ਼ੇ ਅਤੇ ਪਰਮਾਤਮਾ ਪਰਿਵਾਰ ਨੂੰ ਵੱਧਦਾ ਫੁੱਲਦਾ ਕਰਦਾ ਰੱਖੇ ਅਤੇ ਉਹਨਾਂ ਦੇ ਉਸ ਵਿਰਸੇ ਦਾ ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਦੇ ਨਾਲ ਉਹਨਾਂ ਦਾ ਉਸ ਵਿਰਸੇ ਤੋਂ ਪ੍ਰੇਰ ਪ੍ਰੇਰਨਾ
ਔਰ ਉਹਦੇ ਨਾਲ ਅਸੀਂ ਵਿਜੀਲੈਂਸ ਬੇਨਕਾਬ ਕਰ ਸਕਦੇ ਸੀ, ਅਸੀਂ punjab ਦਾ ਸਾਰਾ ਤੰਤਰ, ਭਗਵੰਤ ਮਾਨ ਦੀ ਵੀਡੀਓਜ਼ ਆਈਆਂ, ਸੌਰੀ ਟੂ ਸੇ ਅਸ਼ਲੀਲ ਵੀਡੀਓਜ਼, ਇੱਕ ਤਰਫਾ ਗਵਰਨਮੈਂਟ ਨੇ ਕਹਿਤਾ ਜੀ ਇਹ ਏਆਈ ਦਾ ਕੰਮ ਹੈ। ਚਲੋ ਮੰਨ ਲਓ ਕਿ ਇਹ ਏਆਈ ਦਾ ਕੰਮ ਹੈ, ਪਰ ਕੀ ਅਦਾਲਤ ਨੂੰ ਔਰ ਪੁਲਿਸ ਨੂੰ ਤੇ ਗਵਰਨਮੈਂਟ ਨੂੰ ਇਹਨਾਂ ਵੀਡੀਓਜ਼ ਦੀ ਫੋਰੈਂਸਿਕ ਲੈਬ ਦੀ ਜਾਂਚ ਨਹੀਂ ਸੀ ਕਰਾਉਣੀ ਚਾਹੀਦੀ?
ਬਹੁਤ ਬਹੁਤ ਧੰਨਵਾਦ। ਫਿਰ ਮੈਂ ਪਹਿਲਾ ਹੋਇਆ ਕਿ ਰਾਜਨੀਤਿਕ ਲੀਡਰ ਪਹੁੰਚੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਉਹਦਾ ਸਰਟੀਫਿਕੇਟ ਰੱਖਦੇ ਲੋਕਾਂ ਦੀ ਡੋਮੇਨ 'ਚ। ਕਿਸੇ ਆਪੋਜੀਸ਼ਨ ਦੇ ਲੀਡਰ ਨੇ ਇਹ ਨਹੀਂ ਪੁੱਛਿਆ। ਟੋਯੋਟਾ ਹਾਈਲੈਕਸ ਦੀਆਂ ਇੱਕ ਸੌ ਚੁਤਾਲੀ ਗੱਡੀਆਂ punjab ਪੁਲਿਸ ਵਾਸਤੇ ਹੋਮ ਮਿਨਿਸਟਰ ਬਤੌਰ ਭਗਵੰਤ ਮਾਨ ਤੇ ਡੀਜੀਪੀ ਦਾ ਨਾਮ ਤੇ ਬਿਲਿੰਗ ਆ, ਪੰਦਰਾਂ ਤੋਂ ਵੀਹ ਕਰੋੜ ਰੁਪਏ ਦਾ ਕਮਿਸ਼ਨ ਖਾਧਾ, ਕਿਸੇ ਨੇ ਨਹੀਂ ਪੁੱਛਿਆ।
ਸਰਦਾਰ ਸਾਹਿਬ ਸਿੰਘ ਦੇ ਐਮਐਲਏ ਸਾਹਿਬ, ਉਹ ਵੀ ਕਾਫੀ ਕਰਕੇ ਗਏ ਨੇ, ਤਾਂ ਉਹ ਜ਼ਰੂਰੀ ਕੰਮ ਕਰਕੇ ਚਲੇ ਗਏ। ਬਹੁਤ ਬਹੁਤ ਉਹਨਾਂ ਦਾ ਵੀ ਧੰਨਵਾਦ।
ਲਾਈਕਵਾਈਜ਼ ਬਹੁਤ ਸਾਰੇ ਇਦਾਂ ਦੇ ਇਸ਼ੂ ਜਿਹੜੇ ਆਪੋਜੀਸ਼ਨ ਨੇ ਮਿਸ ਕੀਤੇ ਆ, ਜਿਹਦਾ ਖਮਿਆਜ਼ਾ ਆਪੋਜੀਸ਼ਨ ਨੂੰ ਇਸ ਇਲੈਕਸ਼ਨ ਵਿੱਚ ਭੁਗਤਣਾ ਪਿਆ।
ਔਰ ਮੈਂ ਸਾਡੇ ਸਮਝ ਸੁਖਰ ਜੀ ਭਾਜਪਾ ਤੋਂ
ਰਾਜਾ ਵੜਿੰਗ ਦੀ ਗੱਲ ਖਿਲਾਫ ਕੀਤੀ।
ਕਾਂਗਰਸ ਨੂੰ ਵੀ ਕੋਰਸ ਕੋਰਸ ਕਰੈਕਸ਼ਨ ਕਰਨਾ ਚਾਹੀਦਾ, ਦੱਬ ਕੇ ਨਿਡਰਤਾ ਦੇ ਨਾਲ ਸਰਕਾਰਾਂ ਦੇ ਸਾਹਮਣੇ ਖੜ ਕੇ ਉਹਦਾ ਵਿਰੋਧ ਕਰਨਾ ਚਾਹੀਦਾ ਔਰ punjab ਦੇ ਲੋਕਾਂ ਦੇ ਇਸ਼ੂਜ਼ ਔਰ ਖਾਸ ਤੌਰ ਤੇ ਜਿਹੜੇ ਸਿੱਖਾਂ ਦੇ ਵੀ ਇਸ਼ੂਜ਼ ਨੇ, ਕਿਸਾਨਾਂ ਦੇ, ਦਲਿਤਾਂ ਦੇ, ਪਛੜੀਆਂ ਸ਼੍ਰੇਣੀਆਂ ਦੇ, ਬੈਕਵਰਡ ਕਲਾਸਿਸ, ਸਾਰਿਆਂ ਨੂੰ ਦਮਦਾਰ ਤਰੀਕੇ ਨਾਲ ਚੱਕੋਗੇ ਤੇ ਸਤਾਈ ਦੇ ਨਤੀਜੇ ਹੋਰ ਹੋਣਗੇ।
ਸਰਦਾਰ ਸਾਹਿਬ ਬੈਠੇ ਨੇ, ਉਹਨਾਂ ਨੂੰ ਬੇਨਤੀ ਹੈ ਦੋ ਮਿੰਟ ਲਈ ਉਹ ਵੀ ਆਪਣੇ ਸ਼ਰਧਾ ਦੇ ਫੁੱਲ ਪੇਸ਼ ਕਰਨ। ਅਵਨਾਸ਼ ਕੁਮਾਰ, ਅਵਨਾਸ਼ ਕੁਮਾਰ ਜੀ ਸਾਹਿਬ, ਉਹ ਵੀ ਸ਼ਰਧਾ ਦੇ, ਔਰ ਉਸ ਤੋਂ ਬਾਅਦ ਸਾਧੂ ਸਿੰਘ
ਰਾਜਾ ਵੜਿੰਗ ਦੀ ਗੱਲ ਜਾਣੀ ਨਹੀਂ ਲੱਗਦਾ।
ਉਹਨਾਂ ਬਾਰੇ ਮੈਂ ਉਹਨਾਂ ਬਾਰੇ ਮੈਂ ਹਲੇ ਕੁਝ ਨਹੀਂ ਕਹਿਣਾ।
ਇੱਕ ਜਿਹੜਾ ਅੰਮ੍ਰਿਤਸਰ ਤੋਂ ਐਸਐਸਪੀ ਨੂੰ ਸਸਪੈਂਡ ਕੀਤਾ।
ਕਿਸੇ ਉਹ ਬਹੁਤ ਮਾੜੀ ਹਰਕਤ ਹੈ। ਅਗੇਨ ਸੀ ਅੱਜ ਲਿਆ ਗਿਆ ਮਨਿੰਦਰ ਸਿੰਘ ਇੱਕ ਕੰਪੀਟੈਂਟ ਅਫਸਰ ਹੈ, let me tell you, ਔਰ ਆਈਪੀਐਸ ਅਫਸਰ ਹੈ।
ਆਪਣੇ ਸਾਥੀ ਨੂੰ ਸ਼ਰਧਾ ਦੇ।
ਉਹਨੂੰ ਇਸ ਆੜ ਵਿੱਚ ਸਸਪੈਂਡ ਕੀਤਾ ਕਿ ਇਹਨੇ ਗੈਂਗਸਟਰਸ ਦੇ ਖਿਲਾਫ ਕਾਰਵਾਈ ਨਹੀਂ ਕੀਤੀ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ
ਅਸਲ ਕਹਾਣੀ ਕੀ ਸੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਇਹਨਾਂ ਦੀ ਆਪਣੀ ਪਰਸਨਲ ਰੰਜਿਸ਼ ਆਮ ਆਦਮੀ ਪਾਰਟੀ ਦੀ ਕੈਂਡੀਡੇਟ ਦੀ, ਭਗਵੰਤ ਮਾਨ ਦੀ, ਸਾਰੀ ਪਾਰਟੀ ਦੀ, ਅਕਾਲੀ ਦਲ ਦੀ ਜਿਹੜਾ ਬੀਬੀ ਲੜੀ ਸੀ ਸੁਖਵਿੰਦਰ ਕੌਰ ਰੰਧਾਵਾ, ਉਹਦੀ ਲੜਕੀ ਨੂੰ ਅਰੈਸਟ ਕਰਾਉਣਾ ਚਾਹੁੰਦੇ ਸੀਗੇ।
ਅੱਜ ਅਸੀਂ ਸਾਰੇ ਇੱਕ ਛੋਟੀ ਜਿਹੀ ਗੱਲ ਸੁਣ ਕੇ ਸਾਹਮਣੇ ਦੇ
ਮਤਲਬ punjab ਪੁਲਿਸ ਜਾਂ punjab ਸਰਕਾਰ ਇਸ ਲੈਵਲ ਤੱਕ ਆ ਗਈ ਕਿ ਔਰਤਾਂ ਦੇ ਖਿਲਾਫ ਵੀ ਮੁਕੱਦਮੇ ਦਰਜ ਕਰਕੇ ਉਹਨਾਂ ਨੂੰ ਅਰੈਸਟ ਕਰਨਾ ਚਾਹੁੰਦੀ ਹੈ।
ਆਪਣੇ ਵੱਡੇ ਵੀਰ ਸ਼੍ਰੀ ਤਰਲੋਚਨ ਸਿੰਘ ਨੂੰ, ਉਹਨਾਂ ਨੂੰ ਬੱਚਿਆਂ ਦੀ ਵਧਾਈ ਦੇ
ਜਦੋਂ ਅਰੈਸਟ ਨਹੀਂ ਹੋਈ ਤੇ ਉਹਦਾ ਖਮਿਆਜ਼ਾ ਵਿਚਾਰੇ ਮਨਿੰਦਰ ਸਿੰਘ ਨੂੰ ਭੁਗਤਣਾ ਪਿਆ। That is highly condemnable.
ਅਲੱਗ-ਅਲੱਗ ਬੁਲਾਰਿਆਂ ਨੇ ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੀ ਪਰਸਨੈਲਿਟੀ ਬਾਰੇ ਇੱਥੇ ਜ਼ਿਕਰ ਕੀਤਾ।
ਔਰ ਇਸ ਤਰ੍ਹਾਂ ਦੇ ਅੱਛੇ ਅਫਸਰਸ ਨੂੰ, ਯੰਗ ਅਫਸਰਸ ਨੂੰ, ਅੱਗੇ ਸਾਡੇ ਬੜੇ ਘੱਟ ਅਫਸਰਸ ਨੇ ਸਿੱਖ ਅਫਸਰਸ, punjab ਦੇ ਪੰਜਾਬੀ ਅਫਸਰਸ ਆਈਪੀਐਸ ਕੇਡਰ 'ਚ, ਇਹਨੂੰ ਤੁਰੰਤ ਬਹਾਲ ਕਰਨਾ ਚਾਹੀਦਾ।
ਜਿਹੜਾ ਕਿ ਥੋੜਾ ਜਿਹਾ ਪਰਸਨਲ ਲਿਆ ਦੇ ਵਿੱਚ ਇਕੱਠੇ ਆਉਂਦੇ।
ਧੰਨਵਾਦ।
ਪਤਾ ਸੀ, ਨਾ ਸਾਡੀ ਭੈਣ ਨੂੰ ਪਤਾ ਸੀ, ਨਾ ਉਹਦੀ ਧੀਆਂ ਨੂੰ ਪਤਾ ਸੀ, ਨਾ ਦੋਸਤਾਂ ਨੂੰ ਪਤਾ ਸੀ ਕਿ ਤਰਲੋਚਨ ਸਾਡੇ ਵਿੱਚ ਨਹੀਂ ਰਹੇਗਾ।
ਉਹਨਾਂ ਦੀ ਅੰਤਿਮ ਅਰਦਾਸ ਸਰਵਣ ਕਰਨ ਲਈ ਸਾਰੇ ਇਲਾਕੇ ਦੇ ਲੋਕ, ਵੱਖਰੀਆਂ ਵੱਖਰੀਆਂ ਸਮਾਜਿਕ ਤੇ ਪੋਲੀਟੀਕਲ ਪਾਰਟੀ ਦੇ ਲੀਡਰ ਸਾਹਿਬਾਨ ਆਏ।
ਪਰ ਗੱਲ ਸੱਚੀ ਹੈ, ਨਾ ਉਸਦਾ ਜਾਣ ਨੂੰ ਜੀ ਕਰਦਾ ਇੱਥੋਂ, ਨਾ ਉਸਦਾ ਜੀ ਕਰਦਾ ਕਿ ਮੇਰਾ ਪਿਤਾ ਚਲੇ ਜਾਏ, ਮੇਰੀ ਮਾਂ ਚਲੀ ਜਾਏ, ਮੇਰਾ ਪੁੱਤਰ ਚਲਿਆ ਜਾਏ, ਪਰ ਤੇਰਾ ਭਾਣਾ ਮਿੱਠਾ ਲਾਗੇ, ਅੰਤ ਵੀ ਭਾਣਾ ਮਿੱਠਾ ਲੱਗਦਾ।
ਇਹ ਬੰਦੇ ਦੇ ਜਾਣ ਦੇ ਬਾਅਦ ਉਹਦੀ ਕਮਾਈ ਦਾ ਪਤਾ ਲੱਗਦਾ। ਪਰ ਮੈਂ ਸਮਝਦਾ ਜਿੱਥੇ ਚੌਧਰੀ ਜਗਤ ਰਾਮ ਜੀ ਨੇ ਆਪਣੀ ਜਾਨ ਇਸ ਦੇਸ਼ ਤੇ ਨਿਛਾਵਰ ਕੀਤੀ ਔਰ ਤਰਲੋਚਨ ਸਿੰਘ ਸੂੰਢ ਨੂੰ ਉਹਨਾਂ ਦੀ ਜਗ੍ਹਾ ਮੌਕਾ ਮਿਲਿਆ।
ਮੇਰੀ ਭੈਣ ਸਾਹਮਣੇ ਬੈਠੀ ਹੈ, ਬੱਚੀਆਂ ਬੈਠੀਆਂ ਨੇ, ਭਾਣੇ ਨੂੰ ਵੀ ਮੰਨਣਾ ਹੋਵੇ, ਤਰਲੋਚਨ ਦੀ ਕੱਟੀ ਹੋਈ ਲਕੀਰ ਨੂੰ ਮਿਟਣ ਨਹੀਂ ਦੇਣਾ ਹੈ, ਉਹਦੇ ਪਹਿਰਾ ਦੇਣਾ ਹੈ।
ਜੋ ਪਿਆਰ ਉਹਨਾਂ ਨੇ ਲੋਕਾਂ 'ਚ ਪਾਇਆ ਤੇ ਕਮਾਇਆ, ਕਮਾਈ ਅੱਜ ਦਿਸ ਰਹੀ ਸੀ। ਪਰ ਜਿੱਥੇ ਪਰਿਵਾਰ ਨੂੰ ਬੜਾ ਵੱਡਾ ਘਾਟਾ, ਉੱਥੇ ਮੈਂ ਸਮਝਦਾ ਇਲਾਕੇ ਨੂੰ ਬੜਾ ਵੱਡਾ ਘਾਟਾ ਪਿਆ।
ਲੋਕ ਤੁਹਾਡੇ ਨਾਲ ਨੇ। ਮੈਂ ਜਦੋਂ ਅੰਦਰ ਆਇਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਦੇ ਮੂੰਹ ਤੇ ਪਛਤਾਵਾ ਸੀ, ਤਰਲੋਚਨ ਕਿੱਥੇ ਚਲਿਆ ਗਿਆ, ਤਰਲੋਚਨ ਕਿਵੇਂ ਰਹੇਗਾ?
ਪਾਰਟੀ ਨੂੰ ਤਾਂ ਹੈ ਹੀ ਹੈ, ਲੀਡਰ ਬਣਾਉਣੇ ਸੌਖੇ ਨਹੀਂ ਹੁੰਦੇ, ਲੀਡਰ ਪੈਦਾ ਨਹੀਂ ਹੁੰਦੇ, ਇਹ ਉੱਭਰਦੇ ਆ।
ਤਰਲੋਚਨ ਮਿਲੇਗਾ ਮੇਰੀ ਭੈਣ ਦੇ ਸੇਵਾ ਤੋਂ, ਸਾਡੀਆਂ ਬੱਚੀਆਂ ਦੀ ਸੇਵਾ ਤੋਂ, ਉਹਨਾਂ ਦੇ ਪਰਿਵਾਰ ਦੀ ਸੇਵਾ
ਤਰਲੋਚਨ ਸਿੰਘ ਬਹੁਤ ਅੱਛਾ ਇਨਸਾਨ ਸੀ, ਜਿਹੜਾ ਪੈਡੀਗਰੀ ਵਾਈਜ਼ ਸੀ, ਉਹ ਧਾਰਮਿਕ ਤੌਰ
ਮੈਂ ਸਮਝਦਾ ਜਿੰਨਾ ਗੁਰਬਾਣੀ ਦਾ ਉਹਨਾਂ ਨੂੰ ਪਤਾ ਸੀ, ਮੈਂ ਕਿਸੇ ਪੋਲੀਟੀਕਲ ਬੰਦੇ ਨੂੰ ਜਾਂ ਮੈਂ ਮਿਲਿਆ ਥੋੜ੍ਹਾ ਨੂੰ, ਲੇਕਿਨ ਮੈਂ ਸਮਝਦਾ ਬਹੁਤ ਉਹਨਾਂ ਨੂੰ ਪਤਾ ਸੀ।
ਆਪਣੇ ਵੱਲੋਂ ਨਿੱਜੀ ਤੌਰ ਤੇ, ਪਰਿਵਾਰਕ ਤੌਰ ਤੇ ਸ਼ਰਧਾ ਦੇ ਫੁੱਲ ਪੇਸ਼ ਕਰਦਾ ਉਸ ਵੀਰ ਨੂੰ।
ਮੇਰੇ ਦੁੱਖ ਬਹੁਤ ਹੈ, ਲੇਕਿਨ ਕਰ ਕੁਛ ਨਹੀਂ ਸਕਦੇ।
ਤਰਨ ਤਾਰਨ ਚੋਣਾਂ ਹਾਰ ਗਏ ਕੱਲ ਕਾਂਗਰਸ ਖਾਤਾ
ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਚ ਰੱਖੇ,
ਅੱਜ ਮੈਂ ਅੱਜ
ਆ ਗਿਆ।
ਪਰਿਵਾਰ ਨੂੰ ਰੱਖੇ, ਦਿਨ ਦੁੱਗਣੀ ਰਾਤ ਦੁੱਗਣੀ ਕਰਕੇ ਬਖਸ਼ੇ, ਭੁੱਲ ਚੁੱਕ ਦੀ ਮਾਫੀ।
ਇਹਦੇ ਬਾਰੇ ਤੁਸੀਂ ਤੁਹਾਡੇ ਲੀਡਰਾਂ ਪੁੱਛੋ, ਅੱਜ ਮੈਂ ਇੱਥੇ ਆਇਆ ਤਾਂ ਅੰਤਿਮ ਅਰਦਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਵੱਡੀ ਲੀਡਰ ਹੋ ਸਰ। ਚੌਥੇ ਚੌਥੇ ਨੰਬਰ ਤੇ ਰਾਜਾ ਵੜਿੰਗ ਦੇ ਗਲਤ ਬਿਆਨ ਦਾ ਹੋਇਆ, ਬੋਲਿਆ ਬਿਆਨ ਦਿੱਤਾ ਗਿਆ, ਉਹ ਗਲਤ ਬਿਆਨਬਾਜ਼ੀ ਦਾ
ਇਹ ਸਨ ਸਰਦਾਰ ਸਾਧੂ ਸਿੰਘ ਜੀ, ਭਾਰਤ ਪੰਜਾਬ। ਔਰ ਹੁਣ ਬੇਨਤੀ ਕਰਨ ਜਾ ਰਿਹਾ।
ਬੋਲੋ ਸਰ।
ਸਰ, ਇੱਕ ਸਾਥੀ ਬਹੁਤ ਵਧੀਆ ਤਰਲੋਚਨ ਸਿੰਘ ਸੂੰਢ, ਤੁਸੀਂ ਉਸ ਦੇ ਨਾਲ ਸੀਗੇ ਉਹਨਾਂ ਦਿਨਾਂ ਦੇ ਵਿੱਚ, ਅਹ ਕਿੱਦਾਂ ਲੱਗਦਾ ਤੁਹਾਨੂੰ ਉਹਦਾ ਵਿਛੜ ਜਾਣਾ?
ਤੇ ਸਰ, ਮੇਰਾ ਚੌਧਰੀ ਸਾਹਿਬ ਨਾਲ ਤਕਰੀਬਨ ਦੋ ਹਜ਼ਾਰ ਅੱਠ ਤੋਂ ਰਿਸ਼ਤਾ ਰਿਹਾ ਜੀ, ਔਰ ਜਿਸ ਦਿਨ ਉਹ, ਮੈਂ ਤਾਂ ਉਸ ਦਿਨ ਨੂੰ ਬੜਾ ਮੰਦਭਾਗਾ ਮੰਨਦਾ ਜਿਸ ਦਿਨ ਉਹ ਪੂਰੇ ਹੋਏ।
ਜਿਉਂਦੇ ਹੁੰਦੇ ਦਾ ਗੁਣ ਕਿਵੇਂ ਜਿਹੇ ਹੋ
ਸਭ ਤੋਂ ਪਹਿਲਾਂ ਸਿਵਲ ਹਸਪੀਟਲ ਵੀ ਮੈਂ ਹੀ ਪਹੁੰਚਿਆ ਜੀ, ਔਰ ਯਕੀਨ ਨਹੀਂ ਹੋਇਆ ਕਿ ਚੌਧਰੀ ਸਾਹਿਬ, ਜਿਨ੍ਹਾਂ ਬਾਰੇ ਮੈਂ ਤਾਂ ਕਿਤੇ ਉਹਨਾਂ ਦੀ ਬਿਮਾਰੀ ਜਾਂ ਕੋਈ ਇਹੋ ਜਿਹੀ ਗੱਲ ਉਹਨਾਂ ਤੋਂ ਸੁਣੀ ਨਹੀਂ ਸੀ ਉਹਨਾਂ ਬਾਰੇ ਜੀ, ਜਦੋਂ ਉਹਨਾਂ ਨੂੰ ਸਿਵਲ ਹਸਪੀਟਲ ਦੇ ਵਿੱਚ ਦੇਖਿਆ ਵੀ ਸਾਡੇ ਤੋਂ ਹਮੇਸ਼ਾ ਲਈ ਵਿਛੋੜਾ ਦੇ ਗਏ ਆ।
ਉਸ ਵਾਹਿਗੁਰੂ ਦੇ ਮੰਡਲ ਪਵਿੱਤਰ ਆਤਮਾ ਸਤਿਕਾਰਯੋਗ ਚੌਧਰੀ ਤਰਲੋਚਨ ਸਿੰਘ ਜੀ ਸੋ ਸਾਬਕਾ ਬਣਾਏ
ਉਹ ਦਿਨ ਤੇ ਅੱਜ ਦਾ ਦਿਨ, ਅੱਜ ਇੰਨੇ ਦਿਨ ਵਿੱਚ ਪੈ ਗਏ ਆ, ਪਰ ਅੱਜ ਵੀ ਇਹ ਵਿਸ਼ਵਾਸ ਨਹੀਂ ਹੋ ਰਿਹਾ ਕਿ ਚੌਧਰੀ ਸਾਹਿਬ ਸਾਡੇ ਵਿੱਚੋਂ ਹਮੇਸ਼ਾ ਲਈ ਚਲੇ ਗਏ।
ਦਸਤਾਨੀ ਸਰੀਰ ਵਿਛੋੜਾ, ਉਹਨਾਂ ਦੇ ਵਿੱਚ
ਇੱਕ ਬੜੀ ਕਮੀ ਹੈ ਅੱਜ ਕੱਲ੍ਹ ਸਾਡੀ ਪੋਲਿਟਿਕਸ ਦੇ ਵਿੱਚ ਕਿ ਕੋਈ ਪੜ੍ਹਿਆ ਲਿਖਿਆ ਪੋਲੀਟੀਕਲ ਲੀਡਰ ਹੋਵੇ, ਕੋਈ ਸੂਝਵਾਨ ਜਿਹਦੇ ਕੋਲ ਐਜੂਕੇਸ਼ਨ ਵੀ ਨਾਲ ਹੋਵੇ।
ਅੰਤੇ ਸਤਿਗੁਰ ਬੋਲੇ, ਮੈਂ ਵਿੱਚੇ ਕੀਰਤਨ ਕਰੇ ਹੋਏ ਕੀਰਤਨ ਦੀਆਂ ਕੜੀਆਂ
ਚੌਧਰੀ ਸਾਹਿਬ ਕੋਲੇ ਰਾਜਨੀਤੀ ਜਿਹੜੀ ਸੀ ਉਹ ਪੁਸ਼ਤ ਦਰ ਪੁਸ਼ਤ ਸੀ, ਔਰ ਜਿਹੜੀ ਐਜੂਕੇਸ਼ਨ ਸੀ ਜਾਂ ਨੌਲੇਜ ਸੀ, ਉਹਨਾਂ ਦੀ ਆਪਦੀ ਮਿਹਨਤ ਸੀ ਕਿ ਕਿਸ ਤਰ੍ਹਾਂ ਉਹਨਾਂ ਨੇ ਪੜ੍ਹਾਈ ਕਰਕੇ ਆਈਐਫਐਸ ਆਫੀਸਰ ਬਣੇ।
ਸਾਰੀ ਸੰਗਤਾਂ ਨੂੰ ਬੇਨਤੀ ਹੈ, ਸੰਗਤਾਂ ਦੇ ਕੋਲ ਖਲੋਤੀਆਂ, ਆਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਦੇ ਬਿਰਾਜੇ ਹੋਏ ਤੇ ਆਪਾਂ ਸਾਰੇ ਮਿਲ ਕੇ ਕੀਰਤਨ ਕਰੀਏ
ਆਈ ਮੀਨ ਆਈਐਫਐਸ, ਆਪਾਂ ਆਮ ਚਰਚਾ ਸੁਣ ਲੈਂਦੇ, ਆਈਏਐਸ ਬਣ ਗਿਆ, ਆਈਪੀਐਸ ਬਣ ਗਿਆ।
ਤੇ ਉਸ ਵਿਛੜੀ ਰੂਹ ਨੂੰ ਝੋਲੀਆਂ ਭਰ ਕੇ
ਆਈਐਫਐਸ ਇੱਕ ਬੜੀ ਅਹਿਮ ਪੋਜੀਸ਼ਨ ਹੁੰਦੀ ਹੈਗੀ ਹੈ ਇਹ ਕੰਪੀਟੀਸ਼ਨ ਦੇ ਵਿੱਚ, ਔਰ ਉਹਨਾਂ ਨੇ ਉਹ ਹਾਸਲ ਕੀਤੀ।
ਅੰਤਮ ਅਰਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਕਰੀਏ ਸਾਰੇ।
ਔਰ ਲਗਾਤਾਰ ਬਤੌਰ ਆਈਐਫਐਸ ਆਫੀਸਰ ਪ੍ਰੀਮੈਚੁਰ ਰਿਟਾਇਰਮੈਂਟ ਲੈਣ ਤੋਂ ਬਾਅਦ ਪੋਲੀਟੀਕਲੀ ਆਪਦਾ ਚੋਲਾ ਪਾ ਲਿਆ। ਅੱਛਾ, ਸਰਪੰਚੀ ਵੀ ਕੀਤੀ। ਜੇ ਸਿਆਸਤ ਕੀਤੀ ਤੇ ਇਹ ਨਹੀਂ ਕਿ ਉੱਤੋਂ ਹੀ ਉੱਠ ਕੇ ਆਈਐਫਐਸ ਬਣ ਗਏ, ਆਈਐਫਐਸ ਤੋਂ ਪੋਲਿਟਿਕਸ ਆ ਗਏ। ਇਨ ਬਿਟਵੀਨ ਕਿਸੇ ਸਟੇਜ ਦੇ ਵਿੱਚ ਪਿੰਡ ਦੀ ਸਰਪੰਚੀ ਵੀ ਰਹੀ। ਸੋ ਇੱਕ ਇੱਕ ਆਲ ਰਾਊਂਡਰ ਸੀ। ਵਿਧਾਨ ਸਭਾ ਦੇ ਅੰਦਰ ਉਹਨਾਂ ਦਾ ਬੋਲਣਾ, ਪਾਰਟੀ ਪ੍ਰਤੀ ਹਮੇਸ਼ਾ ਆਪਦੇ ਸੀਐਲਪੀ ਲਈ ਖੜੇ ਰਹਿਣਾ। ਮੈਨੂੰ ਅਕਸਰ ਯਾਦ ਹੈ ਕਿ ਉਦੋਂ ਵਿਰੋਧੀ ਧਿਰ ਦੇ ਨੇਤਾ ਜਿਹੜੀ ਆ ਪਿਛਲੀ ਟਾਈਮ ਜਦੋਂ ਐਮਐਲਏ ਸੀ, ਉਦੋਂ ਸੁਨੀਲ ਜਾਖੜ ਜੀ ਸੀਗੇ। ਅਕਸਰ ਇਹ ਹਮੇਸ਼ਾ ਚੌਧਰੀ ਸਾਹਿਬ ਨੇ ਜਦੋਂ ਵੀ ਕਿਤੇ ਜ਼ਰੂਰਤ ਪੈਣੀ, ਪਾਰਟੀ ਦੇ ਮੁੱਦੇ ਉਠਾਉਣੇ, ਬਹੁਤ ਸੋਹਣੇ ਤਰੀਕੇ ਨਾਲ ਉਹ ਵਿਧਾਨ ਸਭਾ ਵਿੱਚ ਉਠਾਉਂਦੇ ਸੀ ਜੀ। ਇੱਕ ਬੜਾ ਵੱਡਾ, ਮੈਂ ਸਮਝਦਾ, ਵੋਇਡ ਛੱਡ ਗਏ ਹੈ ਜੀ, ਇੱਕ ਬਹੁਤ ਵੱਡਾ ਗੈਪ ਛੱਡ ਗਏ ਹੈ, ਜਿਹੜਾ ਮੈਂ ਨਹੀਂ ਸਮਝਦਾ ਕਿ ਆਉਂਦੇ ਸਮੇਂ ਵਿੱਚ ਪੂਰਾ ਹੋਊਗਾ।
ਪਰਿਵਾਰ ਦੇ ਵਿੱਚ ਬੇਟੀਆਂ ਪੜ੍ਹੀਆਂ ਲਿਖੀਆਂ ਆ, ਕੀ ਪਰਿਵਾਰ ਨੂੰ ਕਾਂਗਰਸ ਪਾਰਟੀ ਅੱਗੇ ਲੈ ਕੇ ਜਾਏਗੀ, ਚਿਹਰਾ ਬਣਾਏਗੀ?
ਤੇ ਸਰ, ਮੈਂ ਕਾਮਨਾ ਕਰ ਸਕਦਾ, ਮੈਂ ਆਸ ਕਰ ਸਕਦਾ, ਮੈਂ ਅਰਦਾਸ ਕਰ ਸਕਦਾ। ਇਹ ਜਿਹੜਾ ਸਵਾਲ ਹੈ, ਇਹ ਸਹੀ ਤੌਰ ਤੇ ਜਿਹੜੀ ਸਾਡੀ ਸੀਨੀਅਰ ਲੀਡਰਸ਼ਿਪ ਹੈ ਉਹ ਦੇ ਸਕਦੀ ਹੈ। ਪਰ ਬੱਚੀਆਂ ਦੇ ਕਾਬਲ ਬੱਚੀਆਂ, ਤਿੰਨੇ ਬੱਚੀਆਂ ਬਹੁਤ ਕਾਬਿਲ ਹੈ। ਔਰ ਪਰਿਵਾਰ ਚੌਧਰੀ ਜਗਤ ਰਾਮ ਜਿਵੇਂ ਆਪਾਂ ਨੂੰ ਛੱਡ ਕੇ ਗਏ, ਆਪਾਂ ਨੂੰ ਪਤਾ ਹੈਗਾ, ਔਰ ਉਸ ਤੋਂ ਬਾਅਦ ਜਿਵੇਂ ਇਹਨਾਂ ਨੇ ਰਾਜਨੀਤੀ ਕੀਤੀ, ਸਾਫ਼ ਸੁਥਰੀ ਸੱਚੀ ਜੀ ਰਾਜਨੀਤੀ ਕੀਤੀ। ਗੁੱਸਾ ਵੀ ਖਾ ਜਾਂਦੇ ਸੀ ਕਈ ਵਾਰ, ਪਰ ਉਹ ਇਸੇ ਕਰਕੇ ਸੀ ਕਿਉਂਕਿ ਇੱਕ ਓਨੈਸਟ, ਇੱਕ ਇੱਕ ਕਮਿਟਡ ਜਿਹਨੂੰ ਕਹਿ ਲਓ ਰਾਜਨੀਤਿਕ ਸੋਚ ਰੱਖਣ ਵਾਲੇ ਲੀਡਰ ਸੀਗੇ। ਔਰ ਜਿਹੜੀ ਤੁਸੀਂ ਆਸ ਜਤਾਈ ਹੈ, ਮੈਂ ਵੀ ਇਹ ਆਸ ਜਤਾਊਂਗਾ ਕਿ ਸੱਚੇ ਪਾਤਸ਼ਾਹ ਜਿਹੜੀ ਤੁਸੀਂ ਇਹ ਸੋਚ ਲੈ ਕੇ ਰੱਖੀ ਹੋ, ਇਹ ਸੋਚ ਪੂਰੀ ਪਵੇ।
ਮੈਂ ਦਰਸ਼ਨ ਸਿੰਘ ਸਿੱਧੂ ਪਟਿਆਲੇ ਤੋਂ। ਸਾਡੇ ਸਰਦਾਰ ਤਰਲੋਚਨ ਸਿੰਘ ਜੀ ਚੌਧਰੀ ਸਾਹਿਬ ਵਿਆਹੇ ਹੋਏ ਸੀ ਸਾਡੇ ਪਰਿਵਾਰ 'ਚ। ਮਤਲਬ ਕਿ ਜੇ ਤੁਸੀਂ ਇੱਕ ਜਵਾਈ ਦੀ ਐਗਜ਼ਾਮਪਲ ਲੈਣੀ ਹੈ ਨਾ, ਤੇ ਸਰਦਾਰ ਚੌਧਰੀ ਤਰਲੋਚਨ ਸਿੰਘ ਬਾਰੇ ਕਿਹਾ ਜਾ ਸਕਦਾ ਕਿ ਹਾਂ, ਇਹ ਬਹੁਤ ਵਧੀਆ ਜਵਾਈ ਸੀਗੇ, ਬੇਟੇ ਸੀਗੇ, ਸਭ ਕੁਝ ਸੀਗੇ ਪਰਿਵਾਰ ਦੇ ਲਈ, ਇੱਕ ਕਿੱਲਾ ਸੀਗੇ। ਇੰਨੇ ਨਿਮਰਤਾ ਸੀ ਇਹਨਾਂ ਦੇ ਵਿੱਚ, ਮਤਲਬ ਕਿ ਤੁਸੀਂ ਐਕਸਪਲੇਨ ਨਹੀਂ ਕਰ ਸਕਦੇ। ਕਦੇ ਅਸੀਂ ਇਹਨਾਂ ਨੂੰ, ਜਦੋਂ ਦੀ ਇਹਨਾਂ ਦੀ ਰਿਸ਼ਤੇਦਾਰੀ ਸਾਡੇ ਨਾਲ ਪਈ ਹੈ, ਤੇ ਅਸੀਂ ਇਹਨਾਂ ਨੂੰ ਕਦੇ ਗੁੱਸੇ ਨਹੀਂ ਦੇਖਿਆ। ਬੜੇ ਦੌਰ ਆਏ, ਜਦੋਂ ਚੌਧਰੀ ਜਗਤ ਰਾਮ ਜੀ ਦੀ ਸ਼ਹਾ- ਸ਼ਹਾਦਤ ਹੋਈ, ਉਹਨਾਂ ਨੂੰ ਅੱਤਵਾਦੀਆਂ ਨੇ ਸ਼ਹੀਦ ਕੀਤਾ। ਉਸ ਤੋਂ ਬਾਅਦ ਇਹਨਾਂ ਦੇ ਉੱਤੇ ਵੀ ਇੱਕ ਕੇਸ ਬਣਿਆ, ਉਹਦੇ ਵਿੱਚੋਂ ਵੀ ਬੜੇ ਪਾਕ ਸਾਫ ਹੋ ਕੇ ਨਿਕਲੇ। ਉਹ ਵੀ ਬੇਸ਼ੱਕ ਅਸੀਂ ਸਮਝਦੇ ਹਾਂ ਕਿ ਇੱਕ ਸਿਆਸੀ ਬਦਲਾਖੋਰੀ ਸੀਗੀ, ਤੇ ਪਾਸਪੋਰਟ ਅਫਸਰ ਰਹੇ ਚੰਡੀਗੜ੍ਹ ਦੇ ਵਿੱਚ, ਆਈਐਫਐਸ ਆਫੀਸਰ ਰਹੇ। ਫਿਰ ਬਾਅਦ ਦੇ ਵਿੱਚ ਸਰਦਾਰ ਬੇਅੰਤ ਸਿੰਘ ਜੀ ਨੇ ਇਹਨਾਂ ਨੂੰ ਆਪਣੇ ਕੋਲ ਲਾਇਆ, ਇਹ ਓਐਸਡੀ ਰਹੇ ਸਰਦਾਰ ਬੇਅੰਤ ਸਿੰਘ ਦੇ। ਉਸ ਤੋਂ ਬਾਅਦ ਇਹਨਾਂ ਨੇ ਪੰਦਰਾਂ ਸਾਲ ਪਹਿਲਾਂ ਹੀ ਆਪਣੀ ਨੌਕਰੀ ਛੱਡ ਕੇ ਇਸ ਇਹਨਾਂ ਨੇ ਸਿਆਸਤ ਦੇ ਵਿੱਚ ਆਏ, ਆਪਣੇ ਫਾਦਰ ਦੀ ਜਿਹੜੀ ਵਿਰਾਸਤ ਹੈ ਉਹਨੂੰ ਸਾਂਭਿਆ, ਐਮਐਲਏ ਬਣੇ। ਬਹੁਤ ਹੀ ਗਰੀਬ ਪਰਿਵਾਰ ਸੀਗੇ, ਬੜਾ ਕੁਝ ਡਿਵੈਲਪਮੈਂਟ ਕਰਵਾਈ ਬੰਗਾ ਹਲਕੇ ਦੇ ਵਿੱਚ। ਬਲਕਿ ਇਹਨਾਂ ਦੇ ਜਾਣ ਦੇ ਨਾਲ ਇੱਕ ਸਿਆਸਤ ਦੇ ਵਿੱਚ ਤਾਂ ਜਿਹੜੇ ਲੋਕ ਨੇ, ਸਾਡੇ ਗ- ਗਰੀਬ ਪਰਿਵਾਰ ਲੋਕ ਨੇ, ਦਲਿਤ ਲੋਕ ਨੇ, ਉਹਨਾਂ ਦਾ ਇੱਕ ਖਲਾਅ ਜ਼ਰੂਰ ਹੋਇਆ, ਪਰ ਪ- ਪਰਿਵਾਰ ਨੂੰ ਵੀ ਜਿੱਥੇ ਬਹੁਤ ਘਾਟਾ ਪਿਆ, ਪਾਰਟੀ ਨੂੰ ਵੀ ਬਹੁਤ ਘਾਟਾ ਪਿਆ ਹੈਗਾ। ਅਸੀਂ ਇਹ ਪਾਰਟੀ ਤੋਂ ਇਹ ਮੰਗ ਕਰਦੇ ਹਾਂ ਕਿ ਇਹਨਾਂ ਦੇ ਇੱਕ ਬੱਚੇ ਨੂੰ ਜਿਹੜੀ ਇਹਦੀ ਜੋਤ ਹੈ, ਇਸ ਪਰਿਵਾਰ ਦੀ, ਚੌਧਰੀ ਜਗਤ ਰਾਮ ਜੀ ਦੀ ਤੇ ਚੌਧਰੀ ਤਰਲੋਚਨ ਦੀ ਜੋਤ ਤਾਂ ਹੀ ਅੱਗੇ ਬਰਕਰਾਰ ਰਹਿ ਸਕਦੀ ਹੈ ਜੇ ਇੱਕ ਪਰਿਵਾਰ ਨੂੰ ਇਹ ਪਾਰਟੀ ਆਪਣੇ ਨਾਲ ਲਾਈ ਰੱਖੇਗੀ ਤੇ ਇਹਨਾਂ ਨੂੰ ਆਸ਼ੀਰਵਾਦ ਦੇਵੇਗੀ, ਤਾਂ ਹੀ ਅਸੀਂ ਇਹ ਸਮਝਦੇ ਹਾਂ ਕਿ ਇਹ ਇਹਨਾਂ ਨੇ ਅੱਜ ਦੇ ਦਿਨ ਦੇ ਉੱਤੇ ਇੱਕ ਸੱਚੀ ਤੇ ਸੁੱਚੀ ਸ਼ਰਧਾਂਜਲੀ ਹੋਏਗੀ। Thank you.
ਬੜਾ ਮੁਸ਼ਕਲ ਹੋ ਜਾਂਦਾ ਵਿਚਾਰੇ।
ਹਟਾ ਕੇ ਉਸ ਤੋਂ ਪ੍ਰੇਰਨਾ ਦੇ ਕੇ ਨਾਲ ਲਿਆਂਦਾ ਔਰ ਨਾਲ ਰੱਖਿਆ, ਕਿਉਂਕਿ ਕਾਬਲ ਸੀ, ਬੜੇ ਇਮਾਨਦਾਰ ਸੀ।
ਉਹਨਾਂ ਦੀ ਬੜੀ ਭੈਣ ਛੋਟੀ ਮੀਨਾ ਜੀ,
ਚੌਧਰੀ ਸਾਹਿਬ ਇਮਾਨਦਾਰੀ, ਕਾਬਲੀਅਤ ਤੇ ਹਲੀਮੀ ਦੇ ਪ੍ਰਤੀਕ ਸਨ।
ਜਿਨ੍ਹਾਂ ਨੇ ਹਮੇਸ਼ਾ ਹੀ ਉਹਨਾਂ ਦੇ ਨਾਲ ਮਿਲ ਕੇ ਕੰਮ ਕੀਤਾ, ਇੱਕ ਇੱਕ ਕਦਮ ਅੱਗੇ ਰੱਖੇ।
ਉਹਨਾਂ ਦੇ ਜਾਣ ਦੇ ਨਾਲ ਸਭ ਨੂੰ ਨਾ ਪੁਰਾਣਾ ਘਾਟਾ ਪਿਆ। ਮੈਂ ਆਪਣੇ ਵੱਲੋਂ, ਆਪਣੇ ਹਲਕੇ ਖਰੜ ਵੱਲੋਂ, ਸਮੁੱਚੀ ਕਾਂਗਰਸ ਪਾਰਟੀ ਵੱਲੋਂ, ਖਾਸ ਤੌਰ ਤੇ ਮੈਨੂੰ ਅੱਜ ਸੁਨੇਹਾ ਭੇਜਿਆ ਬੀਬੀ ਅੰਬਿਕਾ ਸੋਨੀ, ਸਾਡੇ ਸਾਬਕਾ ਕੇਂਦਰੀ ਮੰਤਰੀ ਪਵਨ ਬਾਂਸਲ ਜੀ ਤੇ ਮਨੀਸ਼ ਤਿਵਾੜੀ ਜੀ ਨੇ ਕਿ ਕੰਗ ਸਾਹਿਬ, ਅਸੀਂ ਕੋਸ਼ਿਸ਼ ਕਰਾਂਗੇ ਨਾ ਆ ਸਕੀਏ, ਸਾਡੇ ਵੱਲ ਪਰਿਵਾਰ ਨਾਲ ਦੁੱਖ ਸਾਂਝਾ ਕਰਨਾ।
ਮੈਂ ਚਾਹੁੰਦੀ ਹਾਂ ਕਿ ਬੇਟੀਆਂ ਨੂੰ, ਤਿੰਨ ਬੇਟੀਆਂ ਨੇ, ਕਿ ਬੇਟੀਆਂ ਮਹਿਸੂਸ ਨਾ ਕਰੇ ਤੁਹਾਡੀ ਮਾਂ ਕਿ ਮੈਂ ਇਕੱਲੀ ਰਹਿ ਗਈ। ਇੰਨਾ ਪਿਆਰ ਤੁਸੀਂ ਉਹਨਾਂ ਨੂੰ ਦੇਣਾ ਹੈ, ਇਸ ਤਰੀਕੇ ਦੇ ਨਾਲ ਰੱਖਣਾ ਹੈ ਕਿ ਉਹਨਾਂ ਨੂੰ ਤਰਲੋਚਨ ਦੀ ਯਾਦ ਆਏ ਨਾ ਇੰਨਾ ਪਿਆਰ ਦੇ ਦਿਓ ਇਸ ਪਰਿਵਾਰ, ਔਰ ਇਸ ਦੀ ਅੱਜ ਬਹੁਤ ਸਖਤ ਜ਼ਰੂਰਤ।
ਤੋਂ ਅੱਜ ਬੜਾ ਮਨ ਭਰਿਆ ਹੋਇਆ, ਦੁਖੀ ਹੈ ਕਿ ਬੇਵਕਤਾ ਮੌਤ ਸਾਡੇ ਸੱਜਣ ਮਿੱਤਰ ਦੀ ਹੋਈ ਹੈ। ਔਰ ਇਹ ਵੀ ਗੱਲ ਕਹੀ ਗਈ ਕਿ ਜਿਵੇਂ ਸ਼੍ਰੀ ਰਾਹੁਲ ਗਾਂਧੀ ਜੀ ਆਪਣੀ ਪਦ ਯਾਤਰਾ ਦੌਰਾਨ ਜਦੋਂ ਚੌਧਰੀ ਸੰਤੋਖ ਸਿੰਘ ਅਕਾਲ ਚਲਾਣਾ ਕਰ ਗਏ ਸੀ ਸਾਡੇ ਸਾਬਕਾ ਐਮਪੀ, ਉਵੇਂ ਹੀ ਤਰਲੋਚਨ ਸਿੰਘ ਸੂੰਢ ਡਿਊਟੀ ਨਿਭਾਉਂਦਾ ਹੋਇਆ ਤਰਨਤਾਰਨ ਬਾਈ ਇਲੈਕਸ਼ਨ 'ਚ ਸਵਰਗਵਾਸ ਹੋ ਗਿਆ।
ਮੈਂ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੀ ਹਾਂ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਕਿਉਂਕਿ ਜ਼ਰੂਰਤ ਹੈ।
ਬਹੁਤ ਦੁੱਖ ਦਾ ਬਿਆਨ ਕਰਨਾ ਸ਼ਬਦਾਂ ਨਹੀਂ ਕੀਤਾ ਜਾ ਸਕਦਾ। ਤੇ ਮੈਂ ਪਰਿਵਾਰ ਨੂੰ ਵਿਸ਼ਵਾਸ ਦਿਵਾਉਂਦਾ, ਇਲਾਕਾ ਨਿਵਾਸੀਆਂ ਨੂੰ, ਕਿ ਉਹਦੀ ਘਾਟ ਤਾਂ ਪੂਰੀ ਨਹੀਂ ਕਰ ਸਕਦੇ ਅਸੀਂ, ਲੇਕਿਨ ਫਿਰ ਵੀ ਅਸੀਂ ਪਰਿਵਾਰ ਨਾਲ ਸਮੁੱਚੇ ਇਲਾਕੇ ਨੂੰ ਡਟ ਕੇ ਖੜਾਂਗੇ।
ਔਰ ਇਹ ਬੱਚੇ ਨੇ, ਜਵਾਈ ਨੇ ਉਹਨਾਂ ਦੇ, ਤਿੰਨੋਂ ਚੰਗੇ ਚੰਗੇ ਪੜ੍ਹੇ ਲਿਖੇ ਬੱਚੇ ਨੇ, ਸਾਰੇ ਮਿਲ ਕੇ ਪਰਿਵਾਰ ਪਿਆਰ ਦੇ ਨਾਲ ਰਹੇ।
ਪਹਿਲਾਂ ਵੀ ਮੈਨੂੰ ਸਵਰਗੀ ਦਿਲਬਾਗ ਸਿੰਘ ਜੀ ਨਵਾਂ ਸ਼ਹਿਰ ਅਤੇ ਦਾਸ ਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਬਤੌਰ ਚੇਅਰਮੈਨ ਹੁਸ਼ਿਆਰਪੁਰ ਦਾ। ਨਵਾਂ ਸ਼ਹਿਰ ਮੇਰਾ ਬੜਾ ਆਉਣਾ ਜਾਣਾ ਰਿਹਾ, ਤੋਂ ਮੈਂ ਦੇਖ ਰਿਹਾ ਸਾਰੇ ਸੁਵਿਧਾ ਪ੍ਰਣਾਲੀਆਂ ਮਿਲੀ ਹੈ।
ਇਸ ਦੀ ਅੱਜ ਬਹੁਤ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪਰ ਜੋ ਮੈਂ ਬੇਨਤੀ ਕੀਤੀ ਹੈ ਕਿ ਅੱਜ ਸਾਨੂੰ ਬਹੁਤ ਭਾਰੀ ਸਦਮਾ ਪਹੁੰਚਿਆ ਉਹਦੇ ਜਾਣ ਦੇ ਨਾਲ।
ਬਹੁਤ ਬਹੁਤ ਧੰਨਵਾਦ ਮੈਡਮ ਜੀ।
ਵਾਹਿਗੁਰੂ ਚਰਨਾਂ ਨਿਵਾਸ ਕਰਸਨ, ਭਾਣਾ ਮੰਨਦਾ ਮਾਲਕ ਜੀ।
ਸਾਡੇ ਦਰਮਿਆਨ ਐਸਐਸਪੀ ਕੁਲਵੰਤ ਸਿੰਘ ਰਿਟਾਇਰਡ ਹੁਸ਼ਿਆਰਪੁਰ ਤੋਂ ਆਏ ਹਨ, ਉਹਨਾਂ ਦਾ ਵੀ
ਤਰਨ ਤਾਰਨ ਚ ਕਾਂਗਰਸ ਬਹੁਤ ਹਾਰ ਹੋਈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਗੱਲ ਪਤਾ ਕੀ ਹੈ, ਉਹ ਠੀਕ ਹੈ ਮੈਂ ਮੰਨਦਾ, ਪਰ ਬਾਈ ਇਲੈਕਸ਼ਨ ਹਮੇਸ਼ਾ ਹੀ ਰੂਲਿੰਗ ਪਾਰਟੀ ਜਿੱਤਦੀ ਹੁੰਦੀ ਹੈ, ਇਤਿਹਾਸ ਦੇ ਪ੍ਰੈਸੀਡੈਂਟ ਹੈ।
ਬਹੁਤ ਬਹੁਤ ਧੰਨਵਾਦ। ਆਮ ਆਦਮੀ ਪਾਰਟੀ ਤੋਂ ਆਏ ਐਸਪੀ ਸਾਹਿਬ ਅਰਜੁਨ ਕੋਲੇਜਾ ਜੀ, ਜਲਵਾਹਾ ਜੀ, ਹੋਰ ਵੀ ਸਾਥੀ ਜਿਹੜੇ ਆਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਉਹ ਕਈ ਕਾਰਨ ਹੋ ਸਕਦੇ ਹੈ, ਟਿਕਟ ਲੇਟ ਮਿਲੀ ਹੈ, ਹੋਰ ਕਈ ਕਾਰਨ ਹੋ ਸਕਦੇ ਹੈ, ਲੇਕਿਨ ਫਿਰ ਵੀ ਕੋਈ ਐਸੀ
ਹੁਣ ਮੈਂ
ਲੱਗਦਾ
ਗੱਲ ਨਹੀਂ।
ਬੇਨਤੀ ਕਰਾਂਗਾ ਸਰਦਾਰ ਸੁਖਪਾਲ ਸਿੰਘ ਖਹਿਰਾ
ਨਹੀਂ ਕਿ ਚੁਣਾਵ ਰਾਜਾ ਵੜਿੰਗ ਦੀ ਗਲਤ ਬੋਲਬਾਣੀ ਦੇ ਕਾਰਨ ਅੱਜ ਚੌਥੇ ਨੰਬਰ ਤੇ ਆਇਆ।
ਉਹ ਰਾਜਾ ਵੜਿੰਗ ਨੇ ਕੋਈ ਬਿਆਨ ਜਾਣ ਕੇ ਨਹੀਂ ਦਿੱਤਾ ਹੋਣਾ, ਕਦੇ ਮੂੰਹ ਚੋਂ ਗੱਲ ਸਲਿੱਪ ਹੋ ਟੰਗ ਹੋ ਜਾਂਦੀ ਹੈ।
ਐਮਐਲਏ, ਉਹਨਾਂ ਨੂੰ, ਉਹ ਵੀ ਚੌਧਰੀ ਸਾਹਿਬ ਦੀ ਸ਼ਰਧਾ ਦੇ ਫੁੱਲ ਪੇਸ਼ ਕਰਨਗੇ।
ਉਹਨਾਂ ਨੇ ਆਪਣੇ ਤਰੀਕੇ ਨਾਲ ਗੱਲ ਕਿਹਾ ਕਹੀ ਹੋਣੀ ਹੈ ਕਿ ਅਸੀਂ ਤਾਂ ਵੀ ਹਮੇਸ਼ਾ ਸਨਮਾਨਦੇ ਹੈ ਇਸ ਸਮਾਜ ਨੂੰ।
ਸਰਦਾਰ ਸੁਖਪਾਲ ਸਿੰਘ ਖਹਿਰਾ।
ਕਹਿਣ ਦਾ ਤਰੀਕਾ ਹੁੰਦਾ, ਕਿਤੇ ਹੋ ਗਈ, ਉਹਨਾਂ ਨੇ ਉਸ ਤੋਂ ਬਾਅਦ ਮਾਫੀ ਵੀ ਮੰਗ ਲਈ ਹੈ।
ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਵਿੱਚ ਵਿਰਾਜਮਾਨ ਸਾਰੀ ਸਤਿਕਾਰਯੋਗ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰਨੀ।
ਮੈਂ ਸਮਝਦਾ ਪ੍ਰਧਾਨ ਮੇਰਾ ਅਜ਼ੀਜ਼ ਹੈ, ਤਾਂ ਕੋਈ ਐਸੀ ਗੱਲ ਹੈ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਤਰਜਮਾ ਜੋ ਮਰਜ਼ੀ ਕਰ ਲਓ, ਮੈਂ ਨਹੀਂ ਇਹਦੇ ਬਾਰੇ ਕੋਈ ਟਿੱਪਣੀ ਕਰਨਾ ਚਾਹੁੰਦਾ।
ਅੱਜ ਆਪਾਂ ਬੜੇ ਹੀ ਗਮਗੀਨ, ਬੜੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅੱਜ ਆਪ ਸਭ ਨੂੰ ਪਤਾ ਹੀ ਹੈ ਕਿ ਅੱਜ ਆਪਾਂ ਤਰਲੋਚਨ ਸਿੰਘ ਸੂੰਢ ਜੀ ਦੇ ਭੋਗ ਦੇ ਉੱਤੇ ਆਪਾਂ ਇਕੱਤਰ ਹੋਏ ਹਾਂ। ਤਰਲੋਚਨ ਸਿੰਘ ਸੂੰਢ ਜੀ ਇੱਕ ਇਹੋ ਜਿਹੀ ਸ਼ਖਸੀਅਤ ਦਾ ਨਾਮ ਸੀ ਜਿਨ੍ਹਾਂ ਦੇ ਵਿੱਚ ਅਹ, ਸਭ ਨੂੰ ਮਿਲਣਸਾਰ, ਸਾਦਗੀ, ਇਮਾਨਦਾਰੀ ਵਰਗੇ ਬੜੇ ਚੰਗੇ ਗੁਣ ਸੀ। ਮੈਂ ਉਹਨਾਂ ਦੇ ਨਾਲ ਸਤਾਈ ਅਠਾਈ ਸਾਲ ਦਾ ਸਮਾਂ ਬਿਤਾਇਆ, ਹਰ ਵੇਲੇ ਹਰ ਫੰਕਸ਼ਨ ਦੇ ਵਿੱਚ ਨਾਲ ਰਹੇ, ਪਰ ਉਹਨਾਂ ਦੀ ਤਰਨਤਾਰਨ ਜਿਮਨੀ ਇਲੈਕਸ਼ਨ ਦੇ ਵਿੱਚ ਡਿਊਟੀ ਲੱਗਣ ਕਰਕੇ ਉਹਨਾਂ ਨੂੰ ਉੱਥੇ ਜਾਣਾ ਪਿਆ ਤੇ ਪਰਮਾਤਮਾ ਵੱਲੋਂ ਇਹੋ ਜਿਹਾ ਹੁਕਮ ਆਇਆ ਕਿ ਉਹ ਬੈਠੇ ਬੈਠੇ ਉਹਨਾਂ ਦੇ ਦਿਲ ਦੀ ਧੜਕਣ ਰੁਕ ਜਾਣ ਦੇ ਨਾਲ ਉਹ ਇਹ ਸਾਨੂੰ ਸਦੀਵੀ ਵਿਛੋੜਾ ਦੇ ਗਏ। ਤਰਲੋਚਨ ਸਿੰਘ ਸੂੰਢ ਦੇ ਜਿੱਥੇ ਜਾਣ ਦਾ ਪਰਿਵਾਰ, ਕਾਂਗਰਸ ਪਾਰਟੀ ਅਤੇ ਸਮੁੱਚੇ ਦਲਿਤ ਸਮਾਜ ਨੂੰ ਪੂਰਾ ਬਹੁਤ ਬਹੁਤ ਉਹਨਾਂ ਦਾ ਘਾਟਾ ਪਿਆ ਹੈ। ਅੱਜ ਵੀ ਜੇ ਅਸੀਂ ਤਰਲੋਚਨ ਸਿੰਘ ਸੂੰਢ ਨੂੰ ਯਾਦ ਕਰਦੇ ਹਾਂ, ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਯਾਦ ਕਰਦੇ ਹਾਂ, ਬੇਸ਼ੱਕ ਤਰਲੋਚਨ ਸਿੰਘ ਸੂੰਢ ਜੀ ਜਿਸਮਾਨੀ ਤੌਰ ਤੇ ਸਾਡੇ ਦਰਮਿਆਨ ਨਹੀਂ ਰਹੇ, ਪਰ ਉਹਨਾਂ ਦੇ ਕੀਤੇ ਹੋਏ ਕਾਰਜ, ਉਹਨਾਂ ਦਾ ਹੱਸਦਾ ਵਸਦਾ ਚਿਹਰਾ ਹਮੇਸ਼ਾ ਹੀ ਸਾਡੇ ਦਿਲਾਂ ਤੇ ਰਾਜ ਕਰੂਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੌਧਰੀ ਤਰਲੋਚਨ ਸਿੰਘ ਸੂੰਢ ਇਸ ਦੁਨੀਆ ਨੂੰ ਅਲਵਿਦਾ ਕਰਕੇ ਚਲੇ ਗਏ ਨੇ, ਪਰ ਉਹਨਾਂ ਦੇ ਜਾਣ ਦਾ ਘਾਟਾ ਜਿਹੜਾ ਆ ਉਹ ਸਾਰੀਆਂ ਹੀ ਪਾਰਟੀਆਂ ਨੂੰ, ਸਾਰੇ ਲੋਕਾਂ ਨੂੰ ਪਿਆ। ਉਹੋ ਜਿਹੇ ਸੂਝਵਾਨ ਬੰਦੇ, ਬਹੁਤ ਹੀ ਜ਼ਿਆਦਾ ਸੂਝਵਾਨ ਬੰਦੇ ਸਨ ਤੇ ਇਹ ਘਾਟਾ ਜਿਹੜਾ ਆ ਝੱਲ ਨਾ ਝੱਲ ਹੋਣ ਵਾਲਾ ਘਾਟਾ ਆ ਤੇ ਇਸ ਕਰਕੇ ਅਸੀਂ ਇਸ ਦੇ ਅੱਗੇ ਕੁਝ ਕਰ ਨਹੀਂ ਸਕਦੇ। ਸਭ ਨੇ ਇਸੇ ਰਾਹ ਜਾਣਾ ਆ, ਪਰ ਜਦੋਂ ਅੱਜ ਗਏ ਆ, ਬੇਟੈਮੇ ਗਏ ਆ, ਇਹ ਘਾਟਾ ਸਾਥੋਂ ਝੱਲ ਨਹੀਂ ਹੁੰਦਾ। ਅਸੀਂ ਅੱਖਰਾਂ ਦੇ ਵਿੱਚ ਕੋਈ ਬਿਆਨ ਨਹੀਂ ਕਰ ਸਕਦੇ ਜਿੰਨਾ ਸਾਨੂੰ ਦੁੱਖ ਆ। ਅੱਠ ਦਿਨ ਮੈਂ ਉਹਨਾਂ ਦੇ ਨਾਲ ਉਹਨਾਂ ਦੇ ਕਮਰੇ ਦੇ ਵਿੱਚ ਰਿਹਾ, ਕੋਈ ਉਹਨਾਂ ਨੂੰ ਤਕਲੀਫ ਨਹੀਂ ਸੀ, ਕੋਈ ਉਹਨਾਂ ਨੂੰ ਬਿਮਾਰੀ ਨਹੀਂ ਸੀ, ਕੋਈ ਕੁਛ ਨਹੀਂ ਸੀ। ਸਾਰੀਆਂ ਰਿਪੋਰਟਾਂ ਵੀ ਚੈੱਕ ਕਰਾਉਂਦੇ ਰਹਿੰਦੇ ਸੀ। ਹੁਣ ਵੀ ਇੱਕ ਮਹੀਨਾ ਪਹਿਲਾਂ ਰਿਪੋਰਟਾਂ ਚੈੱਕ ਕਰਾਈਆਂ, ਕੋਈ ਬਿਮਾਰੀ ਨਹੀਂ ਸੀ। ਇਹ ਤਾਂ ਮਾਲਕ ਦੀ ਬਸ, ਉਹਦੇ ਅੱਗੇ ਭਾਣਾ ਮੰਨਣਾ ਪੈਂਦਾ, ਉਹਦੇ ਅੱਗੇ ਕਿਸੇ ਦਾ ਜ਼ੋਰ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਲੈ ਕਮਣਾ ਵੀ ਮੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਮੈਂ ਤੇ ਮੇਰੇ ਸਾਥੀ ਡਾਕਟਰ ਕੁਲਵਿੰਦਰ ਸਿੰਘ ਧਾਹਾਂ, ਧਾਹਾਂ ਦੇ ਪ੍ਰਧਾਨ, ਅੱਜ ਅਸੀਂ ਇੱਥੇ ਚੌਧਰੀ ਤਰਲੋਚਨ ਸਿੰਘ ਸੂੰਢ, ਜਿਹੜੇ ਕਿ ਥੋੜੇ ਦਿਨ ਪਹਿਲਾਂ ਸਾਨੂੰ ਸਦੀਵੀ ਵਿਛੋੜਾ ਦੇ ਗਏ ਸੀ, ਉਹਨਾਂ ਦੇ ਭੋਗ ਦੇ ਵਿੱਚ ਸ਼ਾਮਲ ਹੋਣ ਵਾਸਤੇ ਆਏ ਹਾਂ, ਕਿਉਂਕਿ ਚੌਧਰੀ ਤਰਲੋਚਨ ਸਿੰਘ ਨੇ ਇਸ ਹਲਕੇ ਦੀ ਦੋ ਵਾਰੀ ਵਿਧਾਨ ਸਭਾ ਦੇ ਵਿੱਚ ਨੁਮਾਇੰਦਗੀ ਕੀਤੀ ਔਰ ਲੋਕਪ੍ਰਿਯ ਸੀ ਸਾਰੇ ਹਲਕੇ ਦੇ ਵਿੱਚ। ਐਸੇ ਆਗੂ ਦਾ ਵਿਛੜ ਜਾਣਾ ਸਮੁੱਚੇ ਇਲਾਕੇ ਵਾਸਤੇ ਘਾਟੇ ਦੀ ਗੱਲ ਹੈ। ਇਕੱਲੇ ਪਰਿਵਾਰ ਦਾ ਘਾਟਾ ਨਹੀਂ, ਸਮੁੱਚੇ ਇਲਾਕੇ ਦਾ ਘਾਟਾ, ਸਮੁੱਚੇ ਸਮਾਜ ਦਾ ਘਾਟਾ ਹੈ। ਮੈਂ ਉਸ ਆਗੂ ਦੇ ਜਾਣ ਤੇ ਸਮੁੱਚੇ ਇਲਾਕੇ ਦਾ ਦੁੱਖ ਦਾ ਪ੍ਰਗਟਾਵਾ ਕਰਦਾ। ਪਰਮਾਤਮਾ ਦੇ ਚਰਨਾਂ ਦੇ ਵਿੱਚ ਉਹਨਾਂ ਦਾ ਨਿਵਾਸ ਹੋਵੇ, ਐਸੀ ਅਰਦਾਸ ਕਰਦੇ ਹਾਂ। ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ, ਇਲਾਕੇ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਸਤਨਾਮ ਵਾਹਿਗੁਰੂ ਜੀ।
ਵੇਖੋ ਚੱਲਿਆ, ਵੇਖੋ ਵੇਖੋ ਚੱਲਿਆ, ਵੇਖੋ
ਅੱਗੇ ਅੱਗੇ।
ਆਵਾਜ਼ ਬਹੁਤ ਜ਼ਿਆਦਾ ਹੈ ਨਾ।
ਜ਼ਰੂਰ ਸਾਥ ਦਿਓਗੇ। ਔਰ ਇਹਨਾਂ ਤੋਂ ਬਾਅਦ ਸੰਦੀਪ ਜੀ, ਸਾਡੇ ਜਿਹੜੇ punjab
ਸਭ ਕਿਛ ਸਭ ਕਿਛ ਸਭ ਕਿਛ
ਸਾਰਾ ਕੁਝ ਇੱਥੇ ਕਰ ਦਾਂਗੇ, ਫਾਇਦਾ ਲੈ ਜਾਵਾਂਗੇ, ਸੌਖਾ ਹੋ ਜਾਣਾ। ਆਣਗੇ, ਇੱਥੇ ਆਣਗੇ, ਫਿਰ ਆਪਾਂ ਇੱਥੇ ਸਾਰਾ ਕੁਝ ਬਾਈਕ ਆਈਡੀ ਇੱਥੇ ਰੱਖ ਲੈਂਦੇ ਨਾ, ਤੇ ਫਿਰ ਆਪਾਂ ਕਿਉਂਕਿ ਲੀਡਰ ਆਉਣੇ ਸ਼ੁਰੂ ਹੋ ਗਏ ਨੇ, ਫਿਰ ਆਪਾਂ ਇੱਥੇ ਆ ਜਾਂਗੇ।
ਸਿੰਘ ਲੈ ਲਓ।
ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੈ ਹੋਈ ਸਹਾਇ, ਅਰਜਨ ਹਰਗੋਬਿੰਦ ਨਾਮ।
ਗੁਰੂ ਸਿੰਘ ਜੀ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ।
ਉਹਨਾਂ ਦੇ ਵਿਛੋੜੇ ਦਾ ਇੰਨਾ ਵੱਡਾ ਦੁੱਖ ਅਤੇ ਦਰਦ ਹੈ, ਮੈਂ ਅਨੁਭਵ ਕਰਦਾ ਇਹ ਦੁੱਖ।
ਆਹੋ, ਵਧੀਆ ਵਧੀਆ ਕਰ।
ਕਹਿ ਨਾਨਕ ਥਿਰ ਕਛ ਨਹੀਂ, ਮੈਂ ਬਬੁਲਾ ਬੈਠਾ ਖੇਲ ਕਰੇ।
ਵਾਹਿਗੁਰੂ ਜੀ ਕਾ ਖਾਲਸਾ। ਸਭ ਸਿੱਖਾਂ
ਐਮਐਲਏ ਆ BANGA. ਲੈ ਲਓ, ਲੈ ਲਓ, ਲੈ ਲਓ, ਲੈ ਲਓ।
ਤਨ ਨੂੰ ਮਿਲਿਆ ਫੁੱਲੜਾ ਲਾਥੇ ਜਾ ਉਬੜ ਕੇ ਪਾਣੀ ਚੱਲ ਰੰਗ।
ਸੋਹਣ ਸਾਹਿਬ, ਜਿਹੜੇ ਤਰਨਤਾਰਨ ਦੀ ਚੋਣ ਦੇ ਵਿੱਚ ਸਾਥ ਅਚਨਚੇਤ ਅੰਮ੍ਰਿਤਸਰ ਨੂੰ ਹੈ। ਸੋਹਣ ਸਾਹਿਬ ਦਾ ਸ਼ਖਸੀਅਤ ਜਵਾਨ ਗੁਰਤੀ ਉਸ ਪਰਿਵਾਰ ਤੋਂ ਮਿਲੀ ਹੈ, ਸ਼ਹੀਦਾਂ ਕ੍ਰਾਂਤੀ
ਐਸ ਐਮਐਲਏ
ਜਿਹੜੇ ਦੇਸ਼ ਦੀ ਏਕਤਾ ਔਰ ਅਖੰਡਤਾ ਲਈ
ਲੇਡੀ ਲੈ ਲਓ।
ਆਪਣਾ ਜੀਵਨ Indian Indian foreign service, ਬੜੇ ਵੱਡੇ ਅਧਿਕਾਰੀ ਸਨ। ਲੋਕ ਬੇਸਹਾਰਾ, ਲੋਕ ਸੇਵਾ ਵਾਲੇ, ਉਹਦੇ ਲਈ ਆਪਣਾ ਜੀਵਨ ਜਿਹੜਾ ਹੈ, ਕਿਸੇ ਨੂੰ ਪਤਾ ਨਹੀਂ ਸੀ। ਆਪਾਂ ਸਭ ਜਾਣਦੇ ਹਾਂ ਕਿ ਸੂੰਢ ਸਾਹਿਬ ਨੇ ਜਿਵੇਂ ਲੋਕ ਸੇਵਾ ਕੀਤੀ ਔਰ ਉਹਦੇ ਪਿੱਛੇ।